रेखा चौहान ਤੇ ਤੁਸੀਂ ਦੇਖ ਰਹੇ ਹੋ نیوز ਮਾਲਵਾ ਟਾਈਮ ਤੋਂ ਮੁਨਸੀ ਫਾਰਕ ਜੀ ਦੀ ਖਾਸ ਰਿਪੋਰਟ ਵਸਿਕਾ ਨਵੀਸਾ ਫੋਟੋਸਟੇਟ ਨਕਸ਼ਾ ਨਵੀਸ ਤੇ ਟਾਈਪਿਸਟਾ ਕੋਲੋਂ ਤਹਿਸੀਲ ਕੰਪਲੈਕਸ ਵਿੱਚ ਬੈਠਣ ਦੇ ਰੁਪਏ ਤਾਂ ਵਸੂਲੇ ਜਾਂਦੇ ਹਨ ਪਰ ਇਹ ਪੈਸੇ ਕਿਹੜੇ ਅਕਾਊਂਟ 'ਚ ਕਿੱਥੇ ਜਾਂਦੇ ਹਨ ਉਸ ਦਾ ਅੰਦਾਜ਼ਾ ਤਹਿਸੀਲ ਦੀ ਤਰਜੋਗ ਤਸਵੀਰਤੋਂ ਬਾਕੂ ਵੀ ਲਗਾਇਆ ਜਾ ਸਕਦਾ ਹੈ ਹਫ਼ਤਾ ਪਹਿਲਾਂ ਹੋਈ ਬਾਰਿਸ਼ ਨਾਲ ਤਹਿਸੀਲ ਵਿੱਚ ਮਿੱਟੀ ਦੀ ਬਣੀ ਦਲਦਲ ਤੋਂ ਕੰਮ ਕਰਵਾਉਣ ਆਂਦੇ ਲੋਕ ਇਸ ਤੋਂ ਬਹੁਤ ਹੀ ਪਰੇਸ਼ਾਨ ਹਨ ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਕਿ ਕਦੋਂ ਦਲਦਲ ਵਿੱਚ ਗਿਰ ਜਾਣ ਤੇ ਸੱਟ ਲੱਗ ਜਾਵੇ ਹੋਰ ਤਾਂ ਹੋਰ ਤਹਿਸੀਲ ਵਿੱਚ ਆਮ ਲੋਕਾਂ ਲਈ ਕੋਈ ਵੀ ਬਾਥਰੂਮ ਦਾ ਵੰਦ ਵੀ ਨਾ ਹੋਣ ਕਰਕੇ ਖਾਸ ਤੌਰ ਤੇ ਔਰਤਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ ਪਰ ਸਿਆਸੀ ਤੇ ਜ਼ਿਲ੍ਹਾ ਪ੍ਰਸ਼ਾਸਨ ਇਸ ਮਾਮਲੇ ਵੱਲ ਉੱਕਾ ਹੀ ਧਿਆਨ ਨਹੀਂ ਦੇ ਰਹੇ ਜਿਸ ਤੋਂ ਦੁਖੀ ਲੋਕਾਂ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਤਹਿਸੀਲ ਕੰਪਲੈਕਸ ਤੋਂ ਇਕੱਠਾ ਕੀਤਾ ਜਾਂਦਾ ਮਾਲਿਆ ਚੋਂ ਤਹਿਸੀਲ ਵਿੱਚ ਫਰਸ਼ ਤੇ ਬਾਥਰੂਮ ਦਾ ਪ੍ਰਬੰਧ ਕੀਤਾ ਜਾਵੇ। ਜੀ ਮਾਸਟਰ ਮੁਹੰਮਦ ਇਕਬਾਲ ਅੱਜ ਤੁਸੀਂ ਤਹਿਸੀਲ ਕੰਪਲੈਕਸ 'ਚ ਆਏ ਹੋ ਇਹ ਜਿਹੜਾ ਕਿਚਨ ਵਗੈਰਾ ਇਹ ਤਾਂ ਇਹ ਤਾਂ ਕੀ ਦੇਖਦੇ ਹੋ ये बुरा हाल प्रशासन प्रशासनों देख रहे हैं कि अगर इसका सही कंट्रोल है तो बहुत अच्छी बात थी लेकिन पब्लिक परेशान हो रही है और इत बाथरूम का भी सही इंतजाम नहीं है लेडीज़ वगैरह और मर्द वगैरह इससे परेशान होंगे ने और प्रशासन की पूरी उपात इस जगह तो पता चल जाए کہ جس جگہ پبلک دے کنٹرول واسطے اچھے چیزاں دا انتظام کرنا چاہیے تھا اس دا انتظام نہیں ہے۔ مارشے اتھے پتہ لگیا لکھاں روپیہ وصولی کر دے نال جن بھی سندو ہو رہا تو پھر بھی ایہہ حالات وچ ایہہ مدد روپیہ ਜਾਂدا کِتھے اے پتہ کوئی سسٹم دے مدلے تے سرکاری جان سکدی ہے کہ او کیڑی اجےبان جا رہیا اے یا کی ہو رہیا اے لیکن بہرحال افسوس ناک بات ہے کہ شہر دی می ایس ڈی ایم صاحب دا دفتر ہووے اور دوسرا کنٹرول اتے سِفتا ہووے ਜੋਹਨ ਸਾਹਿਬ ਤੁਹਾਡੇ ਅਦਾਰੇ ਦਫ਼ਤਰ ਵੀ ਹੈ ਜੀ ਤੁਸੀਂ ਤਸਵੀਰ ਕੰਪਲੈਕਸ ਨਾਲ ਲੰਬੇ ਸਮੇਂ ਤੋਂ ਜੁੜੇ ਹੋਏ ਹੋ ਆ ਜਿਹੜਾ ਹਿਸਾਬ ਕਿਤਾਬ ਟੀਚਰ ਹੈ ਕਈ ਦਿਨਾਂ ਤੋਂ بارش ਹੋ ਗਈ ਹੈ ਤੇ ਐਵੇਂ ਆ ਇਹ ਕਾਰਨ ਕੀ ਨਾ ਇਹਦਾ ਕਾਰਨ ਜੀ ਜਿਹੜਾ ਸਾਡਾ ਜ਼ਿਲ੍ਹਾ ਪ੍ਰਸ਼ਾਸਨ ਹੈ ਹੁਕਮ ਕਰਨ ਦੇ ਨਹੀਂ ਸੁਤਾ ਪਿਆ ਜੀ ਕੋਈ ਅਫਸਰ ਸੁਣਨ ਨੂੰ ਤਿਆਰ ਨਹੀਂ ਅਸੀਂ ਕਹਿ ਕਹਿ ਥੱਕ ਗਏ ਯੂਰੋ ਫੋਨ ਕਰਦੇ ਯੋ ਚੱਕ ਨਹੀਂ ਰਿਹਾ ਸੈਨੀਟੇਸ਼ਨ ਇੰਸਪੈਕਟਰ ਸਾਹਿਬ ਨੂੰ ਕਰਤਾ ਇੰਸਪੈਕਟਰ ਸਾਹਿਬ ਕਹਿੰਦੇ ਜੀ ਮੇਰੇ ਹੱਥ ਖੜੇ ਆ ਸੈਨੀਟੇਸ਼ਨ ਇੰਸਪੈਕਟਰ ਸਾਹਿਬ ਕਹਿੰਦੇ 33 ਵਾਰਡ ਹੈ ਮੇਰੇ ਕੋਲ 32 ਬੰਦੇ ਨਹੀਂ ਸ਼ਫੀਕ ਸਾਹਿਬ ਇਹ ਸੈਨੀਟੇਸ਼ਨ ਵਿਭਾਗ ਦਾ ਕੰਮ ਤਾਂ ਹੈ ਨਹੀਂ ਨਗਰ ਕੌਂਸਲ ਦਾ ਕੰਮ ਨਹੀਂ ਜਦੋਂ ਕਿ ਉਹਦੇ ਐਸਟੀਐਮ ਦਫ਼ਤਰ ਦਾ ਹੈ ਤਹਿਸੀਲ ਦਫ਼ਤਰ ਨੇ ਇਹਨਾਂ ਦਾ ਕੰਮ ਹੈ ਨਗਰ ਕੌਂਸਲ ਅੰਦਰ ਆਉਂਦੀ ਨਹੀਂ ਔਰ ਰੁਪਈਆ ਜਿਹੜਾ ਇਕੱਠਾ ਕਰਦੇ ਪਤਾ ਲੱਗਿਆ ਅਰਜਨਵੀਰ ਸਾਹਿਬ ਤੋਂ ਟਾਈਪਿਸਟ ਤੋਂ ਫੋਟੋਗ੍ਰਾਫ ਮਸ਼ੀਨਾਂ ਤੋਂ ਪੈਸਾ ਲੈਂਦੇ ਨੇ ਉਹ ਉਹ ਪੈਸਾ ਤਾਂ ਸਰਕਾਰ ਲੈ ਰਹੀ ਹੈ ਸੈਨੀਟੇਸ਼ਨ ਇੰਸਪੈਕਟਰ ਲੈ ਨਹੀਂ ਰਹੀ ਹੈ ਨਾ ਪੈਸੇ ਜ਼ਿੰਮੇਦਾਰੀ ਕਿ ਦੀ ਬੰਦੀ ਹੈ ਜ਼ਿੰਮੇਦਾਰੀ ਪ੍ਰਸ਼ਾਸਕ ਤਹਿਸੀਲਦਾਰ ਸਾਹਿਬ ਦੀ ਜ਼ਿੰਮੇਦਾਰੀ ਹੈ ਇੱਥੇ ਦੀ ਜਿਹੜੇ ਸਾਡੇ ਤਹਿਸੀਲਦਾਰ ਸਾਹਿਬ ਹੈ ਇੱਥੇ ਕੰਪਿਊਟਰ ਟਾਈਪ ਕਿਸਨ ਤੋਂ ਸਾਰਿਆਂ ਤੋਂ ਪੈਸੇ ਲੈ ਰਹੇ ਹਨ ਇਹ ਪੈਸਾ ਖਰਚੇ ਨਹੀਂ ਜਾ ਰਿਹਾ ਔਰੇ ਆ ਦੇਖ ਲਓ ਕੀ ਹਾਲਾਤ ਨੇ ਸੀਵਰ ਲੀਕ ਹੈ ਬਿਲਡਿੰਗ ਦੀ ਖਸਤਾ ਹਾਲਤ ਹੈ ਕੋਈ ਇਹਦਾ ਵਲੀਵਾਰ ਨਹੀਂ ਕਿਸੇ ਐਸਡੀਐਮ ਸਾਹਿਬ ਦਾ ਧਿਆਨ ਨਹੀਂ ਅਸੀਂ ਤਾਂ ਇਹੀ ਦੇਖਦੇ ਆ ਵੀ ਜਿਹੜਾ ਇਹ ਪੈਸਾ ਇਕੱਠਾ ਕੀਤਾ ਜਾਂਦਾ ਔਰੇ ਔਰੇ ਉਹੀ ਪੈਸਾ ਉਹੀ ਲਾ ਦਿਓ ਇਹ ਤਾਂ ਉਹ ਵੀ ਨਹੀਂ ਲੈ ਰਹੇ ਪਤਾ ਨਹੀਂ ਉਹ ਪੈਸਾ ਕੌਣ ਖਾ ਰਿਹਾ ਹੈ ਕਿਹਦੇ ਖਾਤੇ 'ਚ ਜਾ ਰਿਹਾ ਹੈ ਇਹਦਾ ਕਿਸੇ ਨੂੰ ਕੋਈ ਇਲਮ ਨਹੀਂ ਹੈਗਾ ਇਹ ਇੱਥੇ ਤਹਿਸੀਲ ਕੰਪਲੈਕਸ ਹੈ ਲੋਕ ਬਹੁਤ ਆਉਂਦੇ ਨੇ ਕੀ ਪਬਲਿਕ ਦੇ ਬਾਸੇ ਕੋਈ ਬਾਥਰੂਮ ਪਬਲਿਕ ਬਾਸੇ ਕੋਈ ਸੀਟਾਂ ਬੈਠਣ ਦਾ ਰੀਤੀ ਰਿਮੂਰੇ ਜਾਂ ਕੋ ਹੋਰ ਇਦਾਂ ਦਾ ਹੈ ਪ੍ਰਬੰਧ ਸਰ ਬਾਥਰੂਮਾਂ ਦੇ ਹਾਲ ਤਾਂ ਤੁਸੀਂ ਅੰਦਰ ਜਾ ਕੇ ਦੇਖ ਸਕਦੇ ਹੋ ਬਾਥਰੂਮਾਂ ਦੇ ਐਸੇ ਹਾਲ ਹੈ ਕਿ ਅੰਦਰ ਖੜੇ ਨਹੀਂ ਜਾ ਸਕਦਾ ਨਾ ਇੱਥੇ ਕੋਈ ਸਵੀਪਰ ਹੈ ਇੱਥੇ ਕੋਈ ਸਫਾਈ ਸੇਵਕ ਨਹੀਂ ਹੈ ਕੋਈ ਤਹਿਸੀਲ ਦੇ ਝਾੜੂ ਮਾਰਨ ਵਾਲੇ ਵਕੀਲ ਸਾਹਿਬਾਨ ਵੀ ਸਾਨੂੰ ਕਹਿੰਦੇ ਰਹਿੰਦੇ ਨੇ ਕਿ ਯਾਰ ਇਹਨੂੰ ਸਫਾਈ ਕਰਾ ਲਿਆ ਕਰੋ ਕਿ ਤਹਿਸੀਲਦਾਰ ਸਾਹਿਬ ਨੂੰ ਕਹੋ ਲੇਕਿਨ ਤਹਿਸੀਲਦਾਰ ਸਾਹਿਬ ਆਵੇ ਆਪਣੇ ਰਜਿਸਟਰੀਆਂ ਕਰਨੀ ਪਤਾ ਲੱਗਈ ਸਾਈਕਲ ਸਾਈਕਲ ਸਟੈਂਡ ਵੀ ਠੇਕੇ ਦਿੱਤਾ ਹੋਇਆ ਜਾਂ ਟੇਨ ਵੀ ਠੇਕੇ ਦਿੱਤੇ ਤੇ ਆ ਲੋਕਾਂ ਦਾ ਜਿਹੜੇ ਲੋਕ ਆਉਂਦੇ ਨੇ ਉਹਨਾਂ ਨੂੰ ਤਾਂ ਸਾਈਕਲ ਦੇ ਬਤੁੱਲੇ ਜਾਂਦੇ ਨੇ ਇਹ ਪੈਸਾ ਕਿੱਥੇ ਜਾਂਦਾ ਸਟੈਂਡ ਵੀ ਠੇਕੇ ਤੇ ਆ ਕੰਟੀਨ ਵੀ ਠੇਕੇ ਤੇ ਆ ਇਹੀ ਤਾਂ ਸਾਡਾ ਰੋਲਾ ਹੈ ਵੀ ਇਹੀ ਪੈਸਾ ਜਾਂਦਾ ਕਿੱਥੇ ਇਹਹੀ ਪੈਸਾ ਉਰੇ ਲਾਵੋ ਇੰਟਰਲੌਕ ਪਾ ਕੇ ਟੈਲਟ ਲਾਵੋ ਕੋਈ ਨਹੀਂ ਲਾ ਰਿਹਾ ਇਹ ਤਾਂ ਜਿਹੜੇ ਆਪਰ ਆਏ ਆ ਸਾਡੇ ਆਪਣੀ ਰਜਿਸਟਰੀਆਂ ਤੱਕ ਮਤਲਬ ਆ ਉਹਨਾਂ ਨੂੰ ਰਜਿਸਟਰੀਆਂ ਦਾ ਕੀ ਮਤਲਬ ਆ ਹੋਰ ਕਿਸੇ ਦਾ ਕੋਈ ਮਤਲਬ ਨਹੀਂ ਹੈ ਪਰਚੇ ਦੇ ਨਾਲ ਡੱਫਤਰ ਨਾਲ ਆਹਵਾੜਾ ਕੀ ਨਾਮ ਜੀ ਮਾ ਸਾ ਜੋਰਾ ਸਿੰਘ ਟੀਮਾ ਅੱਜ ਤੁਸੀਂ ਤਹਿਸੀਲ ਕੰਪਲੈਕਸ ਜਿਉਂ ਕੀ ਹਾਲਾਤ ਦੇਖ ਰਹੇ ਹੋ ਦੇਖੋ ਜੋ ਅੱਜ ਇੱਥੇ ਅਸੀਂ ਹਾਲਾਤ ਦੇਖ ਰਹੇ ਆ ਉਹ ਬਹੁਤ ਹੀ ਚਿੰਤਾਜਨਕ ਹਨ ਕਿਉਂਕਿ ਇੱਕ ਤਾਂ ਹੈ ਤਹਿਸੀਲ ਕੰਪਲੈਕਸ ਹੈ ਔਰ ਇਹਦੇ ਵਿੱਚ ਦੋ ਤਿੰਨ ਹੋਰ ਵੀ ਮਹਿਕਮੇ ਆ। ਔਰ ਜਿਹੜੀ ਇੱਥੇ ਦੀ ਤਹਿਸੀਲ ਕੰਪਲੈਕਸ ਹੋਣ ਕਰਕੇ ਤੇ ਇੱਥੇ ਰਜਿਸਟਰੀਆਂ ਹੋਣ ਕਰਕੇ ਜਿਹੜਾ ਇੱਥੇ ਮਾਲੀਆ ਲੈ ਜਾਂਦਾ ਲੋਕਾਂ ਤੋਂ ਸਰਕਾਰੀ ਤੌਰ ਤੇ ਕੱਲੀਆਂ ਮੈਂ ਰੇਟੀਆਂ ਵਾਲਿਆਂ ਦੀ ਗੱਲ ਕਰਦਾ ਹਾਲੇ ਤੇ ਜਿਹੜੀ ਉਹਦੇ ਨਾਲ ਵੀ ਇਹਨੋਂ ਜਿਹੜਾ ਹੈ ਬਿਲਕੁਲ ਸਾਫ ਸਭਿਆ ਪੱਕਾ ਇੰਟਰਲੋਕ ਇੱਟਾਂ ਤੇ ਹੋਰ ਹੋਣਾ ਚਾਹੀਦਾ ਹੈ ਜੋ ਕਿ ਨਹੀਂ ਹੈ। ਹੁਣ ਇਥੋਂ ਇਹ ਵੀ ਪਤਾ ਲੱਗਿਆ ਹੈ ਕਿ ਵੀ ਜੋ ਇੱਥੇ ਟੈਕਸਟਨ ਫੋਟੋਗ੍ਰਾਫਰ ਹਨ ਤੇ ਜਿਹੜੇ ਹੋਰ ਵੀ ਇੱਥੇ ਦਫ਼ਤਰ ਹਨ ਇਹਨਾਂ ਸਾਰਿਆਂ ਤੋਂ ਮੰਤਰੀ ਹੀ ਲਿਆ ਜਾਂਦਾ ਹੈ ਔਰ ਉਹ ਮੰਤਰੀ ਜਿਹੜਾ ਪੈਸਾ ਹੈ ਇਹ ਤਹਿਸੀਲ ਕੰਪਲੈਕਸ ਪਬਲਿਕ ਹੈ ਇਹਦੇ ਵਿੱਚ ਸਭ ਤੋਂ ਬੜੀ ਗੱਲ ਇਹ ਹੈ ਇੱਥੇ ਰਜਿਸਟਰੀ ਕਰਾਉਣ ਜਾਂ ਕੋਈ ਵੀ ਕੰਮ ਇੱਕ ਬਜ਼ੁਰਗ ਆਦਮੀ ਜਿਹੜੇ ਹੁੰਦੇ ਆ ਉਹਨਾਂ ਨੂੰ ਐਹ ਜੀ ਹਾਲਤ ਦੇ ਵਿੱਚ ਲੰਘਣਾ ਤੇ ਉਹਨਾਂ ਦਾ ਕਦੇ ਵੀ ਕੋਈ ਨਾ ਕੋਈ ਸਰੀਰਕ ਨੁਕਸਾਨ ਹੋ ਸਕਦਾ ਹੈ ਤੇ ਜੋ ਇਥੇ ਪੈਸਾ ਇਕੱਠਾ ਹੋ ਰਿਹਾ ਉਹਦਾ ਇਸਤੇਮਾਲ ਨਹੀਂ ਕੀਤਾ ਜਾਂਦਾ ਉਹ ਕਿੱਥੇ ਜਾਂਦਾ ਇਹਦੇ ਵਾਸਤੇ ਅਸੀਂ ਆਰਟੀ ਵੀ ਪਾਵਾਂਗੇ ਤੇ ਪਬਲਿਕ ਦੂਸਰੀ ਗੱਲ ਹੈ ਪਬਲਿਕ ਦੇ ਵਾਸਤੇ ਜੋ ਪਬਲਿਕ ਪਬਲਿਕ ਕੰਪਲੈਕਸ ਹੈ ਇਥੇ ਦਫਤਰਾਂ ਨੂੰ ਆਪਦੇ ਆਪ ਦਾ ਜੋ ਜੂਰਨਲ ਹੈ ਉਹ ਤਾਂ ਹੈ ਪਰ ਪਬਲਿਕ ਵਾਸਤੇ ਇਹ ਬਿਲਕੁਲ ਨਹੀਂ ਹੈ ਕੋਈ ਪਾਣੀ ਦਾ ਬੰਦ ਹੋਇਆ ਨਹੀਂ ਕੋਈ ਹੋਰ ਨਹੀਂ ਹੈ ਇਸ ਕਰਕੇ ਵੀ ਜਿਹੜੇ ਵੀ ਇੱਥੇ ਦੀ ਮੈਨੇਜਮੈਂਟ ਹੈ ਜਿਹਦੀ ਜ਼ਿੰਮੇਵਾਰੀ ਹੈ ਉਹ ਸਭ ਤਾਂ ਇਹ ਲੱਗਦਾ ਵੀ ਇਹ ਪੈਸੇ ਦੇ ਵਿੱਚ ਕੋਈ ਘਮਬੜਾ ਹੋ ਰਿਹਾ ਹੈ ਕਿਉਂਕਿ ਪੈਸਾ ਲਿਆ ਜਾਂਦਾ ਉਸੇ ਲਾਇਆ ਨਹੀਂ ਜਾਂਦਾ ਅਜਰੇ ਇਹ ਨਾ ਲੱਗਿਆ ਤਾਂ ਫਿਰ ਅਸੀਂ ਇਹਦੇ ਵਿੱਚ ਜੋ ਇਸ ਜਿਹੜਾ ਜ਼ਿੰਮੇਵਾਰਾ ਹੈ ਤੇ ਉਹਦੇ ਉੱਤੇ ਅਸੀਂ ਬੜਾ ਐਕਸਲੈਂਟ ਦਾ ਪ੍ਰੋਗਰਾਮ ਬਣਾ। ਕਿਪਾ ਸਾਹਿਬ ਮੈਨੂੰ ਇਹ ਪਤਾ ਲੱਗਿਆ ਵੀ ਅਰਜਨ ਵੀਸ ਕੋਲ 10000 ਰੁਪਏ ਮਹੀਨਾ ਵਸੂਲ ਕਰਦੇ ਨੇ ਤੇਰਾ ਅਰਜਨ ਵੀਸ ਨੇ ਜਿਹੜੇ ਰਜਿਸਟਰਡ ਕੋਲੇ 1 ਲੱਖ 4000 ਰੁਪਏ ਦਾ ਇਹਨਾਂ ਦਾ ਹੀ ਹੋਗਾ ਮਹੀਨੇ ਦਾ। ਤੇ ਪੈਪੀਸ਼ਾ ਹੋਰਾਂ ਦਾ ਵੀ ਇਹ ਕਿਹੜੇ ਖਜ਼ਾਨੇ ਜਾ ਰਿਹਾ ਹੈ ਇਹਦੀ ਇਹਦੇ ਬਾਰੇ ਕੀ ਚਿੰਤਾ ਹੈ ਲੋਕਾਂ ਦੀ। ਇਸੇ ਬਾਤ 'ਚ ਅੱਜ ਅਸੀਂ ਅੱਜ ਤੁਹਾਡਾ ਧੰਨਵਾਦ ਕਰਦਾ ਵੀ ਤੁਹਾਨੂੰ ਅਸੀਂ ਛੱਡਿਆ। ਸਾਡੇ ਤੁਸੀਂ ਪਹਿਲੇ ਛੱਡੇ ਤੇ ਆ ਚੁੱਕੇ ਹੋ। ਕਿਉਂਕਿ ਅਸੀਂ ਚਾਹੁੰਦੇ ਹਾਂ ਵੀ ਪਹਿਲਾਂ ਇਹ ਪਬਲਿਕ ਦੇ ਧਿਆਨ ਚਾਹੀਏ ਅਫਸਰ ਇਹ ਹੋ ਸਕਦਾ ਹੈ ਚੱਲਣ ਅਸੀਂ ਨਹੀਂ ਤੇ ਉਹਨਾਂ ਤੇ ਐਕਸ਼ਨ ਲਵਾਂਗੇ ਜੀ ਇਹਦਾ ਪੂਰਾ ਹਿਸਾਬ ਲਵਾਂਗੇ ਜੀ ਅਸੀਂ ਤੁਹਾਨੂੰ ਕਹਿੰਦਾ ਸਾਈਕਲ ਸਟੈਂਡ ਵੀ ਦਿੱਤਾ ਹੋਇਆ ਹੈ ਕੰਟੇਨ ਵੀ ਠੇਕੇ ਦਿੱਤੀ ਉਹਦਾ ਹੀ ਰੁਪਿਆ ਆ ਰਿਹਾ ਤੇ ਸਾਰੀਆਂ ਗੱਲਾਂ ਹੱਥ ਧਿਆਨ ਚਾਹੀਆਂ ਨਹੀਂ ਇਸੇ ਕਰਕੇ ਤੁਹਾਨੂੰ ਸੱਦਿਆ ਜੀ ਅਸੀਂ ਤੇ ਬੜਾ ਧੰਨਵਾਦ ਹੈ ਤੁਹਾਨੂੰ ਅਸੀਂ ਮੈਂ ਜਿਹੜੇ ਤੁਸੀਂ ਪਹਿਲੇ ਸੱਤ ਤੇ ਆ ਗਏ ਹੋ ਇਸੇ ਕਰਕੇ ਅਸੀਂ ਅਫਸਰਾਂ ਨੂੰ ਵੀ ਤੇ ਇਹਦੇ ਨਾਲ ਉੱਪਰ ਜ਼ਿਲ੍ਹਾ ਲੈਵਲ ਦੇ ਜੋ ਅਧਿਕਾਰੀ ਹਨ ਉਹਨਾਂ ਦੇ ਵੀ ਧਿਆਨ ਲਿਆਉਣਾ ਚਾਹੁੰਦੇ ਹਾਂ ਤੁਹਾਡੇ ਨਾਲ ਹੀ ਨਹੀਂ ਤੇ ਅਸੀਂ ਇ ਤਸਵੀਰ ਕੰਪਲੈਕਸ ਦੇ ਅੰਦਰ ਬਹੁਤ ਪੁਰਾਣਾ ਹਾਲ ਆੜੇ ਵੀ ਨਰੋਗ ਹੈ ਲੋਕਾਂ ਨੂੰ ਦਿੱਕਤ ਹੈ ਇੱਕ ਬਾਥਰੂਮ ਨਹੀਂ ਬਣੇ ਹੋਏ ਤੇ ਉਥੇ ਫੰਡ ਇਕੱਠਾ ਹੁੰਦਾ ਹੈ ਇਹਦੇ ਬਾਰੇ ਕੀ ਦੇਖੋ ਜੀ ਉਹ ਜਿਸ ਤਰ੍ਹਾਂ ਤੁਸੀਂ ਧਿਆਨ ਚ ਲਿਆਉਂਦਾ ਕਿ ਉਥੇ ਸੀਵਰੇਜ ਦਾ ਪਾਣੀ ਦੀ ਪ੍ਰੋਬਲਮ ਹੈ ਤੇ ਬਾਕੀ ਸਫਾਈ ਦੀ ਪ੍ਰੋਬਲਮ ਹੈ ਉਹ ਆਪਣੇ ਧਿਆਨ ਚ ਆ ਗਈ ਹੈ ਤੇ ਉਸ ਤੋਂ ਬਾਅਦ ਬਕਾਇਦਾ ਵੀਓ ਸਾਹਿਬ ਨੂੰ ਵੀ ਕਿਹਾ ਕਿ ਉਥੇ ਜਿਹੜਾ ਸਫਾਈ ਦਾ ਪ੍ਰਬੰਧ ਹੈ ਉਹ ਕੀਤਾ ਜਾਵੇ ਪੂਰਾ ਪ੍ਰੋਪਰ ਜਿਹੜਾ ਜ਼ਿਆਦਾ ਹੈਗਾ ਕਿ ਜਿਸ ਤਰ੍ਹਾਂ ਕੋਈ ਫਰਸ਼ ਵਗੈਰਾ ਦੀ ਹੈਗੀ ਆ ਉਹ ਇਸ ਕਰਕੇ ਨਹੀਂ ਉਹ ਉਹ ਕਰਦੇ ਪਏ ਕਿਉਂਕਿ ਆਪਣਾ ਕੰਪਲੈਕਸ ਦਾ ਅ ਡਿਸਟ੍ਰਿਕਟ ਜਿਹੜਾ ਐਡਮਿਨਿਸਟ੍ਰੇਟਿਵ ਕੰਪਲੈਕਸ ਹੈ ਉਹ ਦੀ ਪ੍ਰੋਪੋਜ਼ਲ ਹੈਗੀ ਨਵਾਂ ਬਣਾਉਣ ਦੀ ਫਿਰ ਉਸ ਤੋਂ ਬਾਅਦ ਇਹ ਸ਼ਾਇਦ ਉੱਥੇ ਸ਼ਿਫਟ ਹੋ ਜਾਣਾ ਕਿਉਂਕਿ ਇਸ ਕਰਕੇ ਇਹੀ ਹੈਗਾ ਕਿ ਜਿਹੜਾ ਪੈਸਾ ਹੈਗਾ ਉਹ ਕਿਤੇ ਵੇਸਟ ਨਾ ਹੋ ਜਾਵੇ ਇਸ ਕਰਕੇ ਇਹਦਾ ਥੋੜਾ ਜਿਹਾ ਜਿਹੜਾ ਹੈਗਾ ਉਹ ਮੇਜਰ ਜਿਹੜਾ ਰਿਪੇਅਰ ਵਗੈਰਾ ਹੋਣ ਵਾਲੀ ਆ ਉਹ ਅਸੀਂ ਨਹੀਂ ਕਰਾ ਰਹੇ ਅਜੇ ਬਾਕੀ ਜਿਹੜਾ ਟੈਂਪਰਰੀ ਅਰੇਂਜਮੈਂਟ ਹੈ ਉਹਦੇ ਬਾਰੇ ਉਹਨੂੰ ਸਪੀਡ ਅਪ ਕਰਨ ਵਾਸਤੇ ਤੇ ਹੋਰ ਜ਼ਿਆਦਾ ਉਹਦੇ ਚ ਸੁਧਾਰ ਲਿਆਉਣ ਵਾਸਤੇ ਉਹ ਪਹਿਲਾਂ ਹੀ ਤਹਿਸੀਲਦਾਰ ਮਲੇਰ ਕੋਟੜਾ ਐਂਡ ਯੂ ਮਲੇਰ ਕੋਟੜਾ ਦੋਨਾਂ ਦੀ ਡਿਊਟੀ ਲਾਤੀ ਹੈ